ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਪਰਮਾਤਮਾ ਜੋ ਵੀ ਕਰਦਾ ਹੈ, ਉਹ ਸਾਡੇ ਭਲੇ ਲਈ ਹੀ ਕਰਦਾ ਹੈ। ਪਰਮਾਤਮਾ ਸਾਡੇ ਲਈ ਜੋ ਕੁਝ ਵੀ ਕਰਦਾ ਹੈ, ਉਸ ਦੇ ਪਿੱਛੇ ਜ਼ਰੂਰ ਕੋਈ ਨਾ ਕੋਈ ਰਾਜ਼ ਲੁਕਿਆ ਹੁੰਦਾ ਹੈ। ਜੇਕਰ ਮਾਲਕ ਇੱਕ ਪੱਤੇ ਨੂੰ ਵੀ ਹਿਲਾਉਂਦਾ ਹੈ ਤਾਂ ਉਸ ਦੇ ਪਿੱਛੇ ਵੀ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ ਹੈ। ਤੇ ਜਦੋਂ ਸਾਡੇ ਨਾਲ ਕੁਝ ਚੰਗਾ ਹੁੰਦਾ ਹੈ ਤਾਂ ਉਦੋਂ ਅਸੀਂ ਬਹੁਤ ਜ਼ਿਆਦਾ ਖੁਸ਼ ਹੋ ਜਾਂਦੇ ਹਾਂ, ਪਰ ਜਦੋਂ ਸਾਡੀ ਜ਼ਿੰਦਗੀ ਵਿੱਚ ਕਈ ਵਾਰ ਸਾਡੇ ਨਾਲ ਕੁਝ ਬੁਰਾ ਹੁੰਦਾ ਹੈ ਤਾਂ ਅਸੀਂ ਪਰਮਾਤਮਾ ਦੇ ਨਾਲ ਸ਼ਿਕਾਇਤਾਂ ਕਰਨ ਲੱਗ ਜਾਂਦੇ ਹਾਂ, ਪਰ ਅਸੀਂ ਇਹ ਨਹੀਂ ਜਾਣਦੇ ਕਿ ਇਸ ਬੁਰੇ ਹੋਣ ਦੇ ਪਿੱਛੇ ਵੀ ਕੋਈ ਨਾ ਕੋਈ ਸਾਡੀ ਭਲਾਈ ਲੁਕੀ ਹੁੰਦੀ ਹੈ। ਇਹ ਸਾਖੀ ਵੱਡੇ ਮਹਾਰਾਜ ਜੀ ਦੇ ਸਮੇਂ ਦੀ ਹੈ, ਜਦੋਂ ਉਹਨਾਂ ਦਾ ਸੇਵਾਦਾਰ ਹਿਮਾਚਲ ਤੋਂ ਆਇਆ ਹੋਇਆ ਸੀ। ਉਹ ਭਾਈ ਹਮੇਸ਼ਾ ਡੇਰੇ ਆਉਂਦਾ ਸੀ ਤੇ ਬਹੁਤ ਹੀ ਜ਼ਿਆਦਾ ਲਗਨ ਦੇ ਨਾਲ ਸੇਵਾ ਕਰਦਾ ਸੀ। ਇੱਕ ਵਾਰ ਡੇਰੇ ਵਿੱਚ ਇੱਕ ਨਵੇਂ ਸ਼ੈੱਡ ਨੂੰ ਬਣਾਉਣ ਦਾ ਕੰਮ ਚੱਲ ਰਿਹਾ ਸੀ, ਤਾਂ ਜਦੋਂ ਉਸ ਭਾਈ ਨੂੰ ਪਤਾ ਚੱਲਿਆ ਤਾਂ ਉਹ ਵੀ ਡੇਰੇ ਵਿੱਚ 8 ਦਿਨਾਂ ਦੀ ਸੇਵਾ ਕਰਨ ਦੇ ਲਈ ਡੇਰੇ ਵਿੱਚ ਪਹੁੰਚ ਗਿਆ। ਇਸ ਭਾਈ ਨੇ 8 ਦਿਨ ਬੜੇ ਮਨ ਨਾਲ ਸੇਵਾ ਕੀਤੀ ਤੇ ਜਿਸ ਦਿਨ ਉਸ ਨੇ ਵਾਪਸ ਆਪਣੇ ਪਿੰਡ ਆਉਣਾ ਸੀ ਤਾਂ ਉਸ ਦਿਨ ਡੇਰੇ ਵਿੱਚ ਇਸ ਦਾ ਪੈਰ ਸਲਿੱਪ ਹੋ ਗਿਆ ਤੇ ਉਹ ਹੇਠਾਂ ਡਿੱਗ ਗਿਆ। ਜਦੋਂ ਡਾਕਟਰ ਨੇ ਚੈੱਕ ਕੀਤਾ ਤਾਂ ਉਸਨੇ ਕਿਹਾ ਕਿ ਤੁਹਾਡੇ ਪੈਰ ਦੀ ਹੱਡੀ ਟੁੱਟ ਗਈ ਹੈ, ਤੁਹਾਨੂੰ 3-4 ਦਿਨ ਡੇਰੇ ਵਿੱਚ ਹੀ ਆਰਾਮ ਕਰਨਾ ਪਵੇਗਾ। ਇਹ ਸੇਵਕ ਭਾਈ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਗਿਆ ਤੇ ਆਪਣੇ ਮਨ ਵਿੱਚ ਸੋਚਣ ਲੱਗਾ ਕਿ ਸਤਿਗੁਰੂ ਨੇ 8 ਦਿਨਾਂ ਦੀ ਸੇਵਾ ਦਾ ਮੈਨੂੰ ਇਹ ਫਲ ਦਿੱਤਾ ਹੈ। ਇਹ ਸੋਚ ਕੇ ਭਾਈ ਸੇਵਾਦਾਰ ਬਹੁਤ ਹੀ ਜ਼ਿਆਦਾ ਨਿਰਾਸ਼ ਹੋ ਗਿਆ। ਡੇਰੇ ਦੇ ਹਸਪਤਾਲ ਦੇ ਇੱਕ ਬੈੱਡ ਤੇ ਉਹ ਭਾਈ ਪਿਆ ਸੀ, ਤਾਂ ਉਦੋਂ ਉੱਥੇ ਵੱਡੇ ਮਹਾਰਾਜ ਜੀ ਮਰੀਜ਼ਾਂ ਨੂੰ ਦਰਸ਼ਨ ਦੇਣ ਦੇ ਲਈ ਪਹੁੰਚ ਗਏ। ਸਾਰੇ ਮਰੀਜ਼ਾਂ ਦੇ ਨਾਲ ਮਹਾਰਾਜ ਜੀ ਨੇ ਵਾਰੀ-ਵਾਰੀ ਗੱਲਬਾਤ ਕੀਤੀ, ਸਾਰਿਆਂ ਦਾ ਹਾਲ ਚਾਲ ਪੁੱਛਿਆ ਤੇ ਜਦੋਂ ਉਸ ਸੇਵਾਦਾਰ ਦੀ ਵਾਰੀ ਆਈ ਤਾਂ ਮਹਾਰਾਜ ਜੀ ਨੇ ਕਿਹਾ, ਅੱਜ ਰਾਤ ਨੂੰ ਭਜਨ ਸਿਮਰਨ ਤੇ ਜ਼ਰੂਰ ਬੈਠਣਾ।
ਇਹ ਕਹਿ ਕੇ ਮਹਾਰਾਜ ਜੀ ਉੱਥੋਂ ਚਲੇ ਗਏ। ਮਹਾਰਾਜ ਜੀ ਤਾਂ ਸਭ ਜਾਣੀ ਜਾਣ ਸਨ। ਸੇਵਾਦਾਰ ਦੇ ਮਨ ਵਿੱਚ ਕੀ ਕੀ ਸਵਾਲ ਪੈਦਾ ਹੋ ਰਹੇ ਹਨ, ਤਾਂ ਮਹਾਰਾਜ ਜੀ ਨੇ ਇਸ ਦੇ ਸਵਾਲਾਂ ਦਾ ਜਵਾਬ ਦੇਣ ਲਈ ਕਿਹਾ ਕਿ ਅੱਜ ਭਜਨ ਸਿਮਰਨ ਤੇ ਜ਼ਰੂਰ ਬੈਠਣਾ। ਫਿਰ ਜਦੋਂ ਰਾਤ ਹੋ ਗਈ ਤੇ ਉਹ ਸੇਵਾਦਾਰ ਭਜਨ ਸਿਮਰਨ ਤੇ ਬੈਠ ਗਿਆ ਤੇ ਮਹਾਰਾਜ ਜੀ ਦੀ ਕਿਰਪਾ ਨਾਲ ਇਸ ਦੀ ਸੁਰਤੀ ਉੱਪਰ ਮੰਡਲ ਵਿੱਚ ਪਹੁੰਚ ਗਈ। ਉੱਥੇ ਉਸ ਨੇ ਕੁਝ ਵੀ ਦੇਖਿਆ ਤਾਂ ਦੇਖਣ ਦੇ ਮਗਰੋਂ ਉਸ ਨੂੰ ਉਸਦੇ ਸਵਾਲਾਂ ਦਾ ਜਵਾਬ ਮਿਲ ਗਿਆ। ਉਸ ਦੇ ਮਨ ਵਿੱਚ ਵਾਰ-ਵਾਰ ਇਹੀ ਸਵਾਲ ਪੈਦਾ ਹੋ ਰਹੇ ਸਨ ਕਿ 8 ਦਿਨਾਂ ਦੀ ਸੇਵਾ ਦੇ ਮਗਰੋਂ ਮੈਨੂੰ ਇਹੀ ਫਲ ਮਿਲਿਆ ਹੈ ਕਿ ਮੇਰੇ ਪੈਰ ਦੀ ਹੱਡੀ ਟੁੱਟ ਗਈ। ਤੇ ਜਦੋਂ ਉਸ ਦੀ ਸੁਰਤੀ ਉੱਪਰ ਮੰਡਲ ਵਿੱਚ ਪਹੁੰਚ ਗਈ ਤਾਂ ਉੱਥੇ ਮਹਾਰਾਜ ਜੀ ਨੇ ਇਸ ਦੀ ਸੂਰਤ ਨੂੰ ਖੁਦ ਦੀ ਖੁਦ ਉਸ ਦੀ ਡੈੱਡ ਬੋਡੀ ਦਿਖਾਈ ਤੇ ਇੱਕ ਬੱਸ ਦਿਖਾਈ ਦਿੱਤੀ, ਜਿਹੜੀ ਕਿ ਹਿਮਾਚਲ ਦੇ ਪਹਾੜਾਂ ਵਿੱਚ ਜਾ ਰਹੀ ਸੀ। ਕਿ ਉਦੋਂ ਹੀ ਉਸ ਬੱਸ ਦਾ ਬੈਲੈਂਸ ਵਿਗੜ ਗਿਆ ਤੇ ਬੱਸ ਇੱਕ ਖਾਈ ਵਿੱਚ ਡਿੱਗ ਗਈ ਤੇ ਬੱਸ ਵਿੱਚ ਜਿੰਨੇ ਵੀ ਲੋਕ ਸਨ, ਸਾਰਿਆਂ ਦੀ ਮੌਤ ਹੋ ਗਈ। ਮਹਾਰਾਜ ਜੀ ਨੇ ਉਸ ਨੂੰ ਦਿਖਾਇਆ ਕਿ ਬੱਸ ਵਿੱਚ ਸਵਾਰ ਸਾਰੇ ਲੋਕਾਂ ਦੀ ਡੈੱਡ ਬੋਡੀ ਨੂੰ ਬਾਅਦ ਵਿੱਚ ਬਾਹਰ ਕੱਢਿਆ ਜਾ ਰਿਹਾ ਸੀ ਤੇ ਉਹਨਾਂ ਵਿੱਚ ਇੱਕ ਡੈੱਡ ਬੋਡੀ ਉਸ ਸੇਵਾਦਾਰ ਦੀ ਵੀ ਸੀ। ਫਿਰ ਮਹਾਰਾਜ ਜੀ ਨੇ ਉਸ ਸੇਵਾਦਾਰ ਨੂੰ ਕਿਹਾ, ਤੇਰੇ ਨਾਲ ਹੋਣਾ ਤਾਂ ਐਵੇਂ ਹੀ ਸੀ, ਪਰ ਕਿਉਂਕਿ ਤੂੰ ਗੁਰੂ ਦੀ ਸ਼ਰਨ ਵਿੱਚ ਆਇਆ ਹੋਇਆ ਸੀ, ਤਾਂ ਇਸ ਕਰਕੇ ਤੇਰੇ ਇਹ ਕਰਮ ਸਿਰਫ ਤੇਰੇ ਪੈਰ ਦੀ ਹੱਡੀ ਟੁੱਟਣ ਨਾਲ ਹੀ ਕੱਟ ਗਏ ਹਨ। ਇਹ ਕਹਿ ਕੇ ਮਹਾਰਾਜ ਜੀ ਉਸ ਸੇਵਾਦਾਰ ਦੇ ਧਿਆਨ ਤੋਂ ਚਲੇ ਗਏ ਤੇ ਉਸ ਦੀ ਸੂਰਤ ਉਤਰ ਗਈ। ਤੇ ਸਾਰਾ ਕੁਝ ਦੇਖਣ ਦੇ ਮਗਰੋਂ ਉਹ ਸੇਵਾਦਾਰ ਬਹੁਤ ਜ਼ਿਆਦਾ ਰੋਣ ਲੱਗ ਪਿਆ ਤੇ ਸਤਿਗੁਰੂ ਦਾ ਸ਼ੁਕਰ ਕਰਨ ਲੱਗ ਗਿਆ ਤੇ ਕਹਿਣ ਲੱਗਾ ਕਿ ਮਾਲਕ ਜੋ ਕੁਝ ਵੀ ਕਰਦੇ ਹਨ, ਉਹ ਸਾਡੇ ਭਲੇ ਲਈ ਹੀ ਕਰਦੇ ਹਨ। ਉਹ ਮਹਾਰਾਜ ਜੀ ਨੂੰ ਸ਼ਿਕਾਇਤਾਂ ਕਰ ਰਿਹਾ ਸੀ ਕਿ ਮੈਨੂੰ 8 ਦਿਨਾਂ ਦੀ ਸੇਵਾ ਦਾ ਇਹ ਫਲ ਮਿਲਿਆ ਹੈ ਤੇ ਮਹਾਰਾਜ ਜੀ ਤਾਂ ਮੈਨੂੰ ਸਾਂਭ ਰਹੇ ਸਨ। 4-5 ਦਿਨਾਂ ਦੇ ਮਗਰੋਂ ਜਦੋਂ ਥੋੜ੍ਹਾ ਬਹੁਤਾ ਚੱਲਣ ਲੱਗਿਆ ਤਾਂ ਆਪਣੇ ਪਿੰਡ ਸਹੀ ਸਲਾਮਤ ਪਹੁੰਚ ਗਿਆ ਤੇ ਪਿੰਡ ਵਿੱਚ ਜਾ ਕੇ ਉਸ ਨੂੰ ਪਤਾ ਲੱਗਾ ਕਿ 4 ਦਿਨ ਪਹਿਲਾਂ ਪੰਜਾਬ ਤੋਂ ਆਉਣ ਵਾਲੀ ਬੱਸ ਖਾਈ ਵਿੱਚ ਡਿੱਗ ਗਈ ਸੀ। ਪਰ ਇਹ ਸਾਰਾ ਕੁਝ ਤਾਂ ਉਹ ਸੇਵਾਦਾਰ ਪਹਿਲਾਂ ਤੋਂ ਹੀ ਜਾਣਦਾ ਸੀ। ਉਸ ਦੇ ਮੂੰਹ ਵਿੱਚੋਂ ਵਾਰ-ਵਾਰ ਸਤਿਗੁਰੂ ਦੇ ਲਈ ਸ਼ੁਕਰ ਸ਼ੁਕਰ ਨਿਕਲ ਰਿਹਾ ਸੀ। ਸੰਗਤ ਜੀ, ਉਸ ਬੱਸ ਦਾ ਐਕਸੀਡੈਂਟ ਹੋਣਾ ਤਾਂ ਲਿਖਿਆ ਹੋਇਆ ਸੀ, ਪਰ ਸਤਿਗੁਰੂ ਜਿਵੇਂ ਆਪਣੀਆਂ ਰੂਹਾਂ ਨੂੰ ਕਾਲ ਤੋਂ ਬਚਾ ਲੈਂਦੇ ਹਨ, ਇਹ ਅਸੀਂ ਇਸ ਸਾਖੀ ਦੁਆਰਾ ਜਾਣ ਲਿਆ ਹੈ। ਉਸ ਸੇਵਾਦਾਰ ਵਰਗਾ ਬਾਬਾ ਜੀ ਇੱਕ ਹੋਰ ਸੇਵਾਦਾਰ ਸੀ, ਜਿਹੜਾ ਕਿ ਇੱਕ ਵਪਾਰੀ ਸੀ ਤੇ ਹਮੇਸ਼ਾ ਪਾਣੀ ਵਾਲੇ ਜਹਾਜ਼ ਵਿੱਚ ਬੈਠ ਕੇ ਦੂਜੇ ਦੇਸ਼ਾਂ ਵਿੱਚ ਜਾਂਦਾ ਸੀ। ਇੱਕ ਵਾਰ ਇਹ ਜਹਾਜ਼ ਤੋਂ ਦੂਜੇ ਜਹਾਜ਼ ਜਾ ਰਿਹਾ ਸੀ ਕਿ ਰਸਤੇ ਵਿੱਚ ਸਮੁੰਦਰ ਵਿੱਚ ਤੂਫਾਨ ਆ ਗਿਆ ਤੇ ਜਹਾਜ਼ ਡੁੱਬਣ ਲੱਗ ਗਿਆ। ਚਾਰੋਂ ਤਰਫ ਹਫੜਾ ਦਫੜੀ ਮਚ ਗਈ। ਫਿਰ ਉਸ ਸੇਵਾਦਾਰ ਦਾ ਸਿਰ ਜਹਾਜ਼ ਦੇ ਇੱਕ ਟੁਕੜੇ ਨਾਲ ਜਾ ਵੱਜਿਆ ਤੇ ਉਹ ਬੇਹੋਸ਼ ਹੋ ਗਿਆ ਤੇ ਜਦੋਂ ਉਸ ਨੂੰ ਹੋਸ਼ ਆਇਆ ਤਾਂ ਖੁਦ ਨੂੰ ਇੱਕ ਅਣਜਾਣ ਤੇ ਸੁੰਨਸਾਨ ਟਾਪੂ ਵਿੱਚ ਜਿਉਂਦਾ ਦੇਖ ਕੇ ਸੇਵਾਦਾਰ ਬਹੁਤ ਹੀ ਜ਼ਿਆਦਾ ਖੁਸ਼ ਹੋ ਗਿਆ ਤੇ ਬਾਬਾ ਜੀ ਦਾ ਧੰਨਵਾਦ ਕਰਨ ਲੱਗ ਪਿਆ, ਉਹਨਾਂ ਨੇ ਮੇਰੀ ਜਾਨ ਬਚਾਈ ਹੈ। ਜਦੋਂ ਟਾਪੂ ਦੇ ਚਾਰੋਂ ਤਰਫ ਘੁੰਮ ਕੇ ਦੇਖਿਆ ਤਾਂ ਉਹ ਟਾਪੂ ਇੱਕਦਮ ਸੁੰਨਸਾਨ ਸੀ ਤੇ ਦੂਰ ਦੂਰ ਤੱਕ ਕੋਈ ਵੀ ਦਿਖਾਈ ਨਹੀਂ ਦੇ ਰਿਹਾ ਸੀ। ਇਹ ਦੇਖ ਕੇ ਸੇਵਾਦਾਰ ਬਹੁਤ ਪਰੇਸ਼ਾਨ ਹੋ ਗਿਆ ਤੇ ਬਾਬਾ ਜੀ ਅੱਗੇ ਅਰਦਾਸ ਕਰਨ ਲੱਗ ਗਿਆ ਕਿ ਬਾਬਾ ਜੀ, ਮੈਨੂੰ ਇੱਥੋਂ ਕੱਢ ਲਵੋ, ਇਸ ਤਰ੍ਹਾਂ ਤਾਂ ਮੈਂ ਇੱਥੇ ਹੀ ਮਰ ਜਾਵਾਂਗਾ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ ਕਿ ਮੈਂ ਕਿੱਥੇ ਹਾਂ। ਉਸ ਨੇ ਬਾਬਾ ਜੀ ਅੱਗੇ ਬਹੁਤ ਜ਼ਿਆਦਾ ਅਰਦਾਸ ਕੀਤੀ ਤੇ ਇਸ ਤਰ੍ਹਾਂ ਹੀ 2-3 ਦਿਨ ਲੰਘ ਗਏ ਤਾਂ ਸੇਵਾਦਾਰ ਨੇ ਸੋਚਿਆ ਕਿ ਹੁਣ ਸ਼ਾਇਦ ਮੈਂ ਇੱਥੋਂ ਕਦੇ ਵੀ ਨਾ ਜਾ ਸਕਾਂ, ਪਰ ਸੇਵਾਦਾਰ ਨੇ ਹਿੰਮਤ ਨਹੀਂ ਹਾਰੀ ਤੇ ਜੰਗਲ ਤੋਂ ਕੁਝ ਲੱਕੜੀਆਂ ਇਕੱਠੀਆਂ ਕੀਤੀਆਂ ਤੇ ਘਾਹ ਫੂਸ ਇਕੱਠਾ ਕੀਤਾ ਤੇ ਇੱਕ ਝੌਂਪੜੀ ਬਣਾ ਲਈ ਤੇ ਜੰਗਲ ਵਿੱਚ ਫਲ ਸਬਜ਼ੀਆਂ ਜੋ ਕੁਝ ਵੀ ਮਿਲਿਆ ਉਸ ਨੂੰ ਖਾ ਕੇ ਗੁਜ਼ਾਰਾ ਕੀਤਾ। ਇਸ ਤਰ੍ਹਾਂ ਕਰਦੇ ਹੋਏ ਹੁਣ 10 ਦਿਨ ਲੰਘ ਗਏ ਸਨ। ਇੱਕ ਵਾਰ ਸੇਵਾਦਾਰ ਫਲ ਸਬਜ਼ੀਆਂ ਦੇ ਲਈ ਟਾਪੂ ਦੇ ਅੰਦਰ ਚਲਾ ਗਿਆ ਤੇ ਜਦੋਂ ਉਹ ਵਾਪਸ ਆ ਰਿਹਾ ਸੀ ਤਾਂ ਉਦੋਂ ਤੱਕ ਸ਼ਾਮ ਹੋ ਗਈ ਸੀ। ਸੇਵਾਦਾਰ ਜਿਵੇਂ ਹੀ ਝੌਂਪੜੀ ਦੇ ਕੋਲ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਉਸ ਦੀ ਝੌਂਪੜੀ ਵਿੱਚ ਅੱਗ ਲੱਗ ਚੁੱਕੀ ਸੀ, ਜਿਸ ਨੂੰ ਦੇਖ ਕੇ ਸੇਵਾਦਾਰ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਗਿਆ ਤੇ ਉਸਨੇ ਸੋਚਿਆ ਕਿ ਸਤਿਗੁਰੂ ਨੇ ਮੇਰੀ ਕੋਈ ਮਦਦ ਨਹੀਂ ਕੀਤੀ। ਫਿਰ ਉਹ ਬਹੁਤ ਜ਼ਿਆਦਾ ਨਿਰਾਸ਼ ਹੋ ਕੇ ਉੱਥੇ ਇੱਕ ਦਰਖਤ ਦੇ ਹੇਠਾਂ ਬੈਠ ਗਿਆ ਤੇ ਕੁਝ ਸਮੇਂ ਮਗਰੋਂ ਇੱਕ ਵੱਡੇ ਜਹਾਜ਼ ਦੀ ਆਵਾਜ਼ ਸੁਣਾਈ ਦਿੱਤੀ ਤਾਂ ਸੇਵਾਦਾਰ ਇੱਕਦਮ ਉੱਠ ਕੇ ਖੜ੍ਹਾ ਹੋ ਗਿਆ। ਉਸ ਨੇ ਦੇਖਿਆ ਕਿ ਉਹ ਜਹਾਜ਼ ਇਸੇ ਟਾਪੂ ਦੇ ਕਿਨਾਰੇ ਤੇ ਆ ਰਿਹਾ ਸੀ। ਸੇਵਾਦਾਰ ਭੱਜ ਕੇ ਕਿਨਾਰੇ ਦੇ ਕੋਲ ਗਿਆ ਤੇ ਜਹਾਜ਼ ਦੇ ਕਪਤਾਨ ਨੇ ਸੇਵਾਦਾਰ ਨੂੰ ਦੇਖ ਕੇ ਜਹਾਜ਼ ਵਿੱਚ ਬਿਠਾ ਲਿਆ। ਸੇਵਾਦਾਰ ਨੇ ਪੁੱਛਿਆ ਕਿ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਮੈਂ ਇੱਥੇ ਫਸਿਆ ਹੋਇਆ ਹਾਂ? ਤਾਂ ਕਪਤਾਨ ਨੇ ਕਿਹਾ ਕਿ ਸਾਨੂੰ ਸਿਗਨਲ ਮਿਲਿਆ ਸੀ। ਤਾਂ ਸੇਵਾਦਾਰ ਨੇ ਕਿਹਾ ਕਿ ਪਰ ਮੈਂ ਤਾਂ ਕੋਈ ਸਿਗਨਲ ਨਹੀਂ ਦਿੱਤਾ। ਤਾਂ ਕਪਤਾਨ ਨੇ ਟਾਪੂ ਤੇ ਜਲ ਰਹੀ ਉਸ ਝੌਂਪੜੀ ਵੱਲ ਇਸ਼ਾਰਾ ਕੀਤਾ ਤੇ ਕਿਹਾ ਕਿ ਉਹ ਦੇਖੋ, ਉਸ ਤੋਂ ਧੂੰਆਂ ਨਿਕਲ ਰਿਹਾ ਹੈ, ਉਸ ਨੂੰ ਦੇਖ ਕੇ ਹੀ ਅਸੀਂ ਇੱਥੇ ਆਏ ਹਾਂ। ਇਹ ਸੁਣ ਕੇ ਸੇਵਾਦਾਰ ਹੈਰਾਨ ਹੋ ਗਿਆ ਤੇ ਸਮਝ ਗਿਆ ਕਿ ਉਸ ਦੀ ਝੌਂਪੜੀ ਜਲਣ ਦੇ ਪਿੱਛੇ ਦਾ ਕਾਰਨ ਕੀ ਹੈ। ਕੁਝ ਸਮੇਂ ਪਹਿਲਾਂ ਬਾਬਾ ਜੀ ਨੂੰ ਉਹ ਸ਼ਿਕਾਇਤਾਂ ਕਰ ਰਿਹਾ ਸੀ ਤੇ ਹੁਣ ਉਹ ਮਨ ਹੀ ਮਨ ਬਾਬਾ ਜੀ ਦਾ ਸ਼ੁਕਰ ਕਰ ਰਿਹਾ ਸੀ, ਕਿਉਂਕਿ ਹੁਣ ਉਸ ਨੂੰ ਸਮਝ ਆ ਗਿਆ ਸੀ ਕਿ ਮਾਲਕ ਜੋ ਵੀ ਕਰਦਾ ਹੈ ਸਾਡੇ ਭਲੇ ਲਈ ਹੀ ਕਰਦਾ ਹੈ ਤੇ ਮਾਲਕ ਤੇ ਹਮੇਸ਼ਾ ਭਰੋਸਾ ਰੱਖਣਾ ਚਾਹੀਦਾ ਹੈ, ਕਿਉਂਕਿ ਮਾਲਕ ਦੇ ਹਰ ਕੰਮ ਦੇ ਪਿੱਛੇ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ ਹੈ। ਇਸ ਵਿੱਚ ਸਾਡੀ ਹੀ ਭਲਾਈ ਲੁਕੀ ਹੁੰਦੀ ਹੈ। ਇਸ ਕਰਕੇ ਹਮੇਸ਼ਾ ਵਿਸ਼ਵਾਸ ਰੱਖੋ ਕਿ ਮਾਲਕ ਕਦੇ ਵੀ ਸਾਡੇ ਨਾਲ ਗਲਤ ਨਹੀਂ ਹੋਣ ਦੇਣਗੇ। ਰਾਧਾ ਸੁਆਮੀ ਜੀ।